ਇੰਨੇ ਬਲੌਗਰਾਂ ਦਾ ਤੁਸੀਂ ਨਾਮ ਲੈ ਦੋ ਵੱਡੇ ਤੋਂ ਵੱਡਾ ਛੋਟੇ ਤੋਂ ਛੋਟਾ ਮੈਂ ਪੂਰਾ ਫ੍ਰੈਸ਼ੀ ਕੈਨੇਡੀਅਨ ਵੱਲੋਂ ਹੁਣ ਤੱਕ ਦੋ ਵੀਡੀਓ ਜਾਰੀ ਕੀਤੀਆਂ ਜਾ ਚੁੱਕੀਆਂ ਨੇ ਪਹਿਲੀ ਵੀਡੀਓ ਦੇ ਵਿੱਚ ਕਿੰਮੀ ਦੀ ਕਾਲ ਰਿਕਾਰਡਿੰਗ ਸੁناਈ ਗਈ ਸੀ ਜਦਕਿ ਦੂਜੀ ਵੀਡੀਓ ਦੇ ਵਿੱਚ ਸਨੇਹਾ ਕਟਿਆਲ ਦਾ ਪੱਖ ਸਾਹਮਣੇ ਰੱਖਿਆ ਗਿਆ ਇਹਨਾਂ ਦੋਨਾਂ ਕਲਿੱਪਾਂ ਤੋਂ ਬਾਅਦ ਕਿੰਮੀ ਤੇ ਪਵਨ ਦੇ ਰਾਹ ਪੂਰੀ ਤਰ੍ਹਾਂ ਵੱਖ ਹੋ ਚੁੱਕੇ ਨੇ ਲੋਕਾਂ ਸਾਹਮਣੇ ਆਈ ਜਾਣਕਾਰੀ ਮੁਤਾਬਕ ਕਿੰਮੀ ਨਾਲ ਜੁੜੀਆਂ ਕਈ ਅਜੇਹੀਆਂ ਗੱਲਾਂ ਖੁੱਲ ਕੇ ਸਾਹਮਣੇ ਬਾਹਰ ਆਈਆਂ ਜੋ ਪਹਿਲਾਂ ਕਿਸੇ ਨੂੰ ਨਹੀਂ ਪਤਾ ਸਨ ਦੱਸਿਆ ਜਾ ਰਿਹਾ ਹੈ ਕਿ ਉਹ ਵੱਖ-ਵੱਖ ਮੁੰਡਿਆਂ ਨਾਲ ਸੰਪਰਕ ਵਿੱਚ ਰਹਿੰਦੀ ਰਹੀ ਗੱਲਬਾਤ ਕਰਦੀ ਰਹੀ ਅਤੇ ਕਾਫੀ ਸਮੇਂ ਤੋਂ ਇਹ ਸਭ ਕੁਝ ਚੱਲਦਾ ਆ ਰਿਹਾ ਸੀ ਇਸ ਸਭ ਤੋਂ ਬਾਅਦ ਹੁਣ ਫਰੈਸ਼ੀ ਕੈਨੇਡੀਅਨ ਤੀਜਾ ਪਾਰਟ ਵੀ ਅਪਲੋਡ ਕਰਨ ਦੀ ਤਿਆਰੀ ਵਿੱਚ ਹੈ ਉਹ ਕਹਿੰਦਾ ਹੈ ਕਿ ਉਹ ਮਾਮਲਾ ਇੱਥੇ ਹੀ ਖਤਮ ਕਰਨਾ ਚਾਹੁੰਦਾ ਸੀ ਪਰ ਹੁਣ ਖਬਰਾਂ ਆ ਰਹੀਆਂ ਨੇ ਕਿ ਕਿੰਮੀ ਤੇ ਪਵਨ ਦੋਵੇਂ ਆਪਣੇ ਪੱਖ ਨੂੰ ਰੱਖਣ ਲਈ 0300 ਵਾਲੇ ਪੇਜ ਦੇ ਪੌਡਕਾਸਟ ਉੱਤੇ ਆ ਸਕਦੇ ਨੇ ਫਰੈਸ਼ੀ ਕੈਨੇਡੀਅਨ ਦਾ ਕਹਿਣਾ ਹੈ ਕਿ ਪੱਖ ਰੱਖਣ ਤੋਂ ਪਹਿਲਾਂ ਸੱਚ ਬੋਲਣ ਲਈ ਕੋਈ ਗੱਲ ਝੂਠੀ ਨਾ ਕਹਿਣਾ ਕਿਉਂਕਿ ਉਸ ਕੋਲ ਹਰ ਗੱਲ ਦੇ ਪੱਕੇ ਸਬੂਤ ਪਏ ਹਨ ਇਸ ਦੇ ਨਾਲ-ਨਾਲ ਉਸ ਨੇ ਖੁੱਲੇ ਆਮ ਆਮ ਸਾਰੇ ਵਲੌਗਰਾਂ ਨੂੰ ਵੀ ਚੇਤਾਵਨੀ ਦਿੱਤੀ ਹੈ ਉਸ ਨੇ ਕਿਹਾ ਕਿ ਵੀਡੀਓ ਆਖਰ ਤੱਕ ਜਰੂਰ ਦੇਖੋ ਕਿਉਂਕਿ ਉਸ ਵਿੱਚ ਇਸ਼ਾਰਿਆਂ ਵਿੱਚ ਦੱਸ ਗਿਆ ਕਿ ਉਹ ਕਿਹੜੇ-ਕਿਹੜੇ ਵਲੌਗਰਾਂ ਬਾਰੇ ਗੱਲ ਕਰ ਰਿਹਾ ਹੈ ਉਸ ਨੇ ਵਾਰ-ਵਾਰ ਆਸਟ੍ਰੇਲੀਆ ਦਾ ਵੀ ਜ਼ਿਕਰ ਕੀਤਾ ਜਿਸ ਕਾਰਨ ਲੋਕ ਅੰਦਾਜ਼ਾ ਲਗਾ ਰਹੇ ਨੇ ਕਿ ਮਾਮਲਾ ਇੰਦਰਕੀਰਤ ਨਾਲ ਵੀ ਜੁੜਿਆ ਹੋ ਸਕਦਾ ਹੈ ਫ੍ਰੈਸ਼ੀ ਕ੍ਰੇਡੀਅਨ ਦਾ ਦਾਵਾ ਹੈ ਕਿ ਉਸ ਨੇ ਕਿਸੇ ਦਾ ਘਰ ਨਹੀਂ ਤੋੜਿਆ ਸਗੋਂ ਕਈ ਘਰ ਬਚਾਏ ਨੇ ਆਖਰ ਵਿੱਚ ਉਹ ਸਭ ਨੂੰ ਅਪੀਲ ਕਰਦਾ ਹੈ ਕਿ ਪੂਰੀ ਵੀਡੀਓ ਦੇਖੋ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰੋ ਅਸਲੇ ਤਾਂ ਮੈਂ ਸੋਚਿਆ ਸੀਗਾ ਕਿ ਸਾਰਾ ਕੁਝ ਕਨਕਲੂਜਨ ਕੱਢ ਕੇ ਤੇ ਐਂਡ ਤੇ ਖਤਮ ਕਰ ਦਨੀ ਗਲਤੀ ਜੇ ਪਾਰਟ ਦੇ ਵਿੱਚ ਚਲੋ ਜੋ ਜੋ ਹੋ ਗਿਆ ਜੋ ਜੋ ਨਹੀਂ ਹੋ ਗਿਆ ਜੋ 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 ਹੋਰ ਬਾਕੀ ਬੰਦੇ ਨੇ ਉਹ ਇਨਵੋਲਵ ਨੇ ਉਹਨਾਂ ਸਾਰੀ ਦੀ ਗੱਲ ਕਰੇ ਤੀਜਾ ਪਾਰਟ ਬਿਲਕੁਲ ਹੀ ਮੈਂ ਸ਼ਾਂਤ ਕਰ ਦਨਾ ਸੀ ਕੰਮ ਪਰ ਮੈਨੂੰ ਪਤਾ ਲੱਗਿਆ ਕਿ ਕਿਤੇ ਪੋਡਕਾਸਟ ਆ ਰਿਹਾ ਕਿਤੇ ਕਹਾਦਾ ਕਿ ਆਪਣੇ 03 ਵਾਲੇ ਭਰਾਵਾਂ ਨੇ ਪੋਸਟ ਪਾਈ ਸੀ ਵੱਡੇ ਭਰਾ ਨੇ ਆਪਣੇ ਤੇ ਆਪਣਾ ਦੂਜਾ ਚੈਨਲ ਇੱਕ ਸਾਲ ਦਾ ਹਰ ਪੋਡਕਾਸਟ ਬੋਲਦੇ ਕਿ ਆਪਣੇ ਭਰਾਵਾਂ ਦੇ ਦੂਜੇ ਚੈਨਲ 'ਆ ਤੇ ਜਿਹੜਾ ਬੰਦਾ ਉਹਨਾਂ ਦੇ ਪੋਡਕਾਸਟ ਜਾ ਰਿਹਾ ਸ਼ਤ ਕਿੰਮੀ ਪਾਉਣ ਜਾਂ ਕੋਈ ਵੀ ਹਨ ਪੋਡਕਾਸਟ ਜਾ ਰਿਹਾ ਪੋਡਕਾਸਟ ਜਾ ਕੇ ਬੰਦਾ ਆਪਣੇ ਨੂੰ ਸੱਚੇ ਪ੍ਰੂਵ ਕਰਦਾ ਹੁੰਦਾ ਤੁਹਾਨੂੰ ਕਹਿੰਦਾਈ ਹੈ ਕਿ ਪਹਿਲੇ ਵੀ ਤਾਂ ਹੋ ਗਿਆ ਕਿ ਰੋਕੇ ਮੈਨੂੰ ਤਾਂ ਦੱਸੇ ਸਰ ਜਾ ਰਿਹਾ ਸੀ ਮੈਂ ਗਲਤਾਂ ਤੇ ਰੋਕੇ ਦੂਜੇ ਪਾਸੇ ਗਿਆ ਜਾ ਰਿਹਾ ਸੀ ਕਿ ਨਹੀਂ ਸੁਨੇਹਾ ਮੇਰੀ ਗਲਤੀ ਆ ਇਹ ਤੁਹਾਨੂੰ ਵਧੀਆ ਰੌਣ ਦੇ ਜੋ ਖੇਖਣ ਦੋਵੇਂ ਪਾਸੇ ਹੋਏ ਨੇ ਤੇ ਮੇਰਾ ਵੈਸੇ ਸੀਗਾ ਕਿ ਜਦੋਂ ਰੋ ਹਰ ਇੱਕ ਨੂੰ ਆਪਣਾ ਪੱਖ ਰੱਖਣ ਦੀ ਪੂਰਾ ਹੱਕ ਹੈ ਪਰ ਗੱਲ ਕਿ ਗਲਤੀ ਮੰਨਣਾ ਉਤੋਂ ਵੱਡੀ ਚੀਜ਼ ਹੈ ਜੇ ਤੇ ਕੋਈ ਗਲਤੀ ਹੋਈ ਉਹਨੂੰ ਮੰਨੋ ਤੇ ਨਾਲੇ ਗਲਤੀ ਉਹ ਹੁੰਦੀ ਜਿਹੜੀ ਇੱਕ ਵਾਰ ਹੋਈ ਹੋਵੇ ਪਹਿਲੀ ਗੱਲ ਤਾਂ ਇਹ ਗਲਤੀ ਨਹੀਂ ਸੀ ਦੂਜੀ ਵਾਰ ਗਲਤੀ ਇੱਕ ਬੰਦੇ ਨਾਲ ਨਹੀਂ ਸੀ ਬਾਰ-ਬਾਰ ਵੱਖ-ਵੱਖ ਬੰਦਿਆਂ ਨਾਲ ਹੋਈ ਤੇ ਗਲਤੀ 'ਚ ਬਹੁਤ ਜ਼ਿਆਦੇ ਬੰਦਿਆਂ ਨਾਲ ਹੋਣੇ ਠੀਕ ਆ ਤੇ ਹੁਣ ਜੇ ਕੋਈ ਜਾ ਕੇ ਮਨ ਲਕੀ ਆਪਣੇ ਨੂੰ ਸਹੀ ਪ੍ਰੂਫ ਕਰਨ ਦੀ ਕੋਸ਼ਿਸ਼ ਕਰੂਗਾ ਆਪਣੀਆਂ ਗਲਤੀਆਂ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਮੈਂ ਕਹਿਣਾ ਕਿ ਵੈਸੇ ਤਾਂ ਮੈਂ ਤੀਜੇ ਪਾਰਟ ਦੇ ਵਿੱਚ ਗੱਲ ਖਤਮ ਕਰਨ ਲੱਗਾ ਸੀਗਾ ਕੀ ਚਲੋ ਕੋਈ ਨਾ ਜੋ ਹੋ ਗਿਆ ਹੋ ਗਿਆ ਗੱਲ ਮੁਕਾਈ ਆ ਤੀਜਾ ਪਾਰਟ ਸ਼ੁਰੂ ਕਰੀਏ ਪਰ ਫਿਰ ਮੈਂ ਕਹਿਣਾ ਕਿ ਜੇ ਇਦਾਂ ਦੀ ਕੋਈ ਚੀਜ਼ ਹੋਈ ਕਿਉਂਕਿ ਸੋਸ਼ਲ ਮੀਡੀਆ ਤੇ ਹਵਾ ਹੀ ਇਦਾਂ ਹੁੰਦੀ ਨਾ ਇੱਕ ਦਿਨ ਇੱਧਰ ਨੂੰ ਫਿਰ ਇਦਾਂ ਦੀ ਚੀਜ਼ ਇੱਧਰ ਨੂੰ ਤਾਂ ਮੈਂ ਤੁਹਾਨੂੰ ਮੈਨੂੰ ਲਾਈਕ ਕਹਿਣ ਦੀ ਲੋੜ ਨਹੀਂ ਮੈਂ ਪਹਿਲਾਂ ਵੀ ਕਹਿੰਦਾ ਸੀਗਾ ਕਿ ਇੰਨਾ ਕੋਸ਼ਾ ਨਾ ਇੰਨਾ ਕੋਸ਼ਾ ਇੰਨੇ ਵਲੋਗਰਾਂ ਦਾ ਤੁਸੀਂ ਨਾਮ ਲੈ ਦੋ ਵੱਡੇ ਤੋਂ ਵੱਡਾ ਛੋਟੇ ਤੋਂ ਛੋਟਾ ਮੈਂ ਪੂਰਾ ਮਹੀਨਾ ਪੂਰਾ ਮਹੀਨਾ ਗੱਟਦਾ ਨਾ ਲਾਈਕ ਪੂਰੀ ਸੋਸ਼ਲ ਮੀਡੀਆ ਤੇ ਕੋਈ ਵੀ ਬੰਦਾ ਕੋਈ ਵੀ ਵਲੋਗਰ ਇਹਦਾ ਵੀ ਇਹ ਤੁਹਾਨੂੰ ਹੱਥ ਰੱਖ ਕੇ ਦੱਸ ਦੋ ਕਿ ਆ ਬੰਦਾ ਤੇ ਉਹਦੀ ਮੈਂ ਤੁਹਾਨੂੰ ਮਿਲ ਇੱਕ 2 ਸਾਲ ਮੈਜਿਕ ਜੋ ਕੀਤਾ ਇਹਨਾਂ ਦੇ ਵਿੱਚ ਬੰਦਿਆਂ ਦੇ ਵਿੱਚ ਰਹਿ ਕੇ ਇਨਵੋਲਵ ਹੋ ਕੇ ਤਾਂ ਉਹਦੇ ਪਿਛੇ ਬਹੁਤ ਕਾਰਨ ਸੀਗਾ ਤੇ ਮੈਂ ਕਹਿੰਨਾ ਹਜੇ ਤਾਂ ਵਲੋਗਰਾਂ ਦੀ ਧੂੜ ਪੱਟੀ ਪਈ ਜਿਹੜੇ ਜਿਹੜੇ ਲੋਕਾਂ ਆਪਣੇ ਫੇਕ ਲਾਇਕ ਦਿਖਾਉਂਦੇ ਸੀਗੇ ਫਿਰ ਮੈਂ ਸਾਰਾ ਕੋਈ ਬੋਰੀਏ ਵੀ ਇਸ ਤਰ੍ਹਾਂ ਗੋਲ ਕਰ ਦੂੰਗਾ ਇਹ ਗੱਲ ਮੈਂ ਉਦਾਂ ਨਹੀਂ ਕਹਿ ਰਿਹਾ ਹਵਾ 'ਚ ਨਹੀਂ ਕਹਿ ਰਿਹਾ ਇਹ ਗੱਲ ਦੇ ਪਿਛੇ ਰੀਜ਼ਨ ਆ ਤਾਂ ਕਹਿ ਰਿਹਾ ਤੇ ਬਹੁਤ ਕੋਸ਼ਿਸ਼ ਆ ਯਾਰ ਡਾਟਾ ਇਹ ਘਟਣ ਤੇ ਆ ਜੀ ਤੇ ਬਹੁਤ ਕੋਸ਼ਿਸ਼ ਆ ਬਾਕੀ ਕੀ ਲੋਕੀ ਕਹਿ ਰਹੇ ਸੀਗੇ ਕੀ ਇਸ ਲਈ ਮਤਲਬ ਕਿ ਤੁਸੀਂ ਕਿਸ ਦਾ ਘਰ ਕਿਤਾ ਖਰਾਬ ਕਰ ਰਹੇ ਹੋ ਪਹਿਲੀ ਗੱਲ ਤਾਂ ਘਰ ਅਗਲੀ ਦਾ ਉਦੋਂ ਹੀ ਖਰਾਬ ਹੋ ਗਿਆ ਸੀ ਜਦ ਦਿਨ ਉਹਨੇ ਆਪਣੇ ਘਰ ਵਾਲੇ ਨੂੰ ਛੱਡ ਕੇ ਬਾਹਰ ਮੂੰਹ ਮਾਰਨ ਦੀ ਕੋਸ਼ਿਸ਼ ਕੀਤੀ ਜਦੋਂ ਉਹ ਆਪਣੇ ਘਰ ਵਾਲੇ ਨੂੰ ਛੱਡ ਕੇ ਬਾਹਰ ਮੂੰਹ ਮਾਰਨ ਕੀ ਚਲ ਗਈ ਨਾ ਇੱਕ ਜਗ੍ਹਾ ਦੋ ਜਗ੍ਹਾ ਤਿੰਨ ਜਗ੍ਹਾ ਤਾਂ ਘਰ ਉਹਦਾ ਆਲਰੇਡੀ ਖਰਾਬ ਸੀ ਉਹ ਘਰ ਕੋਈ ਰਿਹਾ ਹੀ ਨਹੀਂ ਉਹ ਘਰ ਕੋਈ ਹੈ ਹੀ ਨਹੀਂ ਉਹ ਬਸ ਨਾਮ ਦਾ ਰਿਸ਼ਤਾ ਵਾ ਰਿਸ਼ਤਾ ਨਾਮ ਦਾ ਹੀ ਸੀ ਉਹ ਉਹ ਰਿਸ਼ਤੇ 'ਚ ਕੋਈ ਵਜ੍ਹਾ ਨਹੀਂ ਹੁੰਦਾ ਪਹਿਲੀ ਗੱਲ ਤਾਂ ਜੇ ਤੁਹਾਡਾ ਪਾਰਟਨਰ ਤੁਹਾਨੂੰ ਛੱਡ ਕੇ ਕਿਤੇ ਹੋਰ ਮੂੰਹ ਮਾਰ ਰਿਹਾ ਹੋ ਰਿਸ਼ਤੇ 'ਚ ਕੋਈ ਵਜ੍ਹਾ ਨਹੀਂ ਹੁੰਦਾ 9 ਮਹੀਨੇ ਆਪਾਂ 10 ਮਹੀਨੇ ਮੇਰਾ ਦਸੰਬਰ ਦੀ ਬਲੀ ਗੱਲ 12 ਮਹੀਨੇ ਕੇ ਰੀਜ਼ਨ ਕਰਕੇ ਵੇਟ ਕੀਤੀ ਬਹੁਤ ਕੁਝ ਨਾ ਚੀਜ਼ਾਂ ਦਿਨਾਂ ਦੇ ਵਿੱਚ ਹੋਇਆ ਤੇ ਬਹੁਤ ਵਾਰ ਟਰਾਈ ਕੀਤਾ ਗਿਆ ਮੈਂ ਰਿਆ ਵੀ ਜਿਹੜੇ ਲਾਸਟ ਬੜੀ ਰਿਕਾਰਡਿੰਗ ਵਿੱਚ ਵੀ ਮੈਂ ਕਿਹਾ ਸੁਨੇਹਾ ਨੂੰ ਕਿ ਸੁਨੇਹਾ ਤੈਨੂੰ ਦੱਸਣਾ ਚਾਹੀਦਾ ਉਸਦੇ ਘਰੇ ਜਾ ਕੇ ਦੱਸ ਦੇ ਪਹਿਲਾਂ ਤੇ ਮੈਂ ਖੁਦ ਵੀ ਬਹੁਤ ਵਾਰ ਟਰਾਈ ਕੀਤਾ ਗਿਆ ਤੇ ਮੈਨੂੰ ਬਹੁਤ ਵਾਰ ਰੋਕਿਆ ਗਿਆ ਕਿਉਂਕਿ ਪ੍ਰੂਫ ਚੈਟਾਂ ਮੈਸੇਜ ਸਾਰੇ ਨਾਲ ਦੇ ਨਾਲ ਡਿਲੀਟ ਹੁੰਦੇ ਨੇ ਤੇ ਬਹੁਤ ਕੁਝ ਇਦਾਂ ਦਾ ਯਾਰ ਬਹੁਤ ਕੁਝ ਹੁਣ ਜਿਹੜਾ ਬੰਦਾ ਉੱਤੇ ਜਾ ਕੇ ਸੱਚਾ ਬਣੂਗਾ ਕੋਈ ਗੱਲ ਨਹੀਂ ਪਹਿਲਾਂ ਤਾਂ ਮੈਂ ਸੋਚਿਆ ਤੀਜੇ ਪਾਰਟ ਆਪਣੇ ਜਿਹੜੇ ਵੀ ਭਰਾ ਪੋਡਕਾਸਟ ਕਰ ਲੀਆ ਮੈਂ ਕਹਿੰਦਾ ਪੰਜਾਬ ਚ ਸਾਰੇ ਬੰਦੇ ਪੋਡਕਾਸਟ ਕਰਨੇ ਕੱਲੇ ਕੱਲੇ ਬੰਦੇ ਵਜਾ ਕੇ ਪੋਡਕਾਸਟ ਕਰੋ ਤੇ ਮੈਂ ਇੱਕੋ ਕੱਲੇ ਕੱਲੇ ਦਾ ਜਵਾਬ ਹੈਗਾ ਮੇਰੇ ਕੋਲ ਕੱਲੇ ਕੱਲੇ ਦਾ ਜਵਾਬ ਹੈਗਾ ਮੈਂ ਵੀ ਹਿੱਡਾ ਲੇਕ ਇੰਨਾ ਲੇਕ 2 ਸਾਲ ਜਿੰਨਾ ਕੁਛ ਕੱਚਾ ਮਗੀ ਕੱਚਾ ਕੰਮ ਨਹੀਂ ਕੀਤਾ ਪੱਕਾ ਕੰਮ ਹੀ ਕੀਤਾ ਤਾਂ ਹੀ ਤਾਂ 2 ਸਾਲ ਬਾਅਦ ਆਪਾਂ ਆਏਗੇ ਬੋਲੇ ਹਨ ਸੋ ਜਿਹੜੀ ਆਪਣੀ ਸੁਪਈਆਂ ਦੇਣੀਆਂ ਨੇ ਤੇ ਤੁਸੀਂ ਦੇ ਸਕਦੇ ਹੋ ਤੁਹਾਨੂੰ ਮੋਸਟ ਵੈਲਕਮ ਆ ਪਰ ਜੋ ਸਾਡੇ ਕੋ ਪਿਆ ਫਿਰ ਉਹਦੇ ਵਾਸਤੇ ਵੀ ਰੈਡੀ ਰਹੋ ਕੱਲੇ ਕੱਲੇ ਬਲੌਗਰ ਦਾ ਭਾਵੇਂ ਤੁਸੀਂ ਉੱਤੋਂ ਲੈ ਕੇ ਥੱਲੇ ਤੱਕ ਆਸਟ੍ਰੇਲੀਆ ਤੋਂ ਲੈ ਕੇ ਇੰਡੀਆ ਕੈਨੇਡਾ ਇਕੱਲੇ ਇਕੱਲੇ ਬੰਦੇ ਦਾ ਜਦੋਂ ਆਪਣੀ ਘਰ ਵਾਲੀ ਕੰਮ ਤੇ ਜਾਂਦੀ ਹੈ ਜਾਂ ਘਰ ਵਾਲੀ ਬਾਹਰ ਹੁੰਦੀ ਹੈ ਮੇਰਾ ਦਿਲ ਨਹੀਂ ਲੱਗਦਾ ਮੈਨੂੰ ਟਾਈਮ ਨਹੀਂ ਦਿੰਦੀ ਐਦਾ ਉਦਾ ਮੈਨੂੰ ਉਹ ਟਾਈਮ ਨਹੀਂ ਦਿੰਦਾ ਬਹੁਤ ਖੁਸ਼ ਯਾਰ ਬਹੁਤ ਖੁਸ਼ ਤੇ ਲੋਕੀ ਕਹਿੰਦੇ ਕਿ ਇਹ ਚੀਜ਼ ਪਰਸਨਲ ਤੁਸੀਂ ਨੜ ਤੇ ਕਰਦੇ ਜਿਹੜਾ ਪਿਆਰ ਤੁਸੀਂ ਪਰਸਨਲ ਨੜ ਤੇ ਲੈ ਕੇ ਆ ਰਹੇ ਹੋ ਜੇ ਤੁਸੀਂ ਆਪਣੇ ਸਬਸਕ੍ਰਾਈਬਰਸ ਨੂੰ ਜਾਂ ਇਹਨਾਂ ਨੂੰ ਜਿਨ੍ਹਾਂ ਨੂੰ ਬਿਲਕੁਲ ਤੁਸੀਂ ਨੜ ਤੇ ਪਹਿਲਾਂ ਬਣਾਉਂਦੇ ਹੋ ਤੁਸੀਂ ਉਹਨਾਂ ਨੂੰ ਯੂਜ਼ ਕਰ ਰਹੇ ਹੋ ਕਿ ਜਿਹੜੇ ਤਰੀਕੇ ਨਾਲ ਸੋਸ਼ਲ ਮੀਡੀਆ ਦਾ ਫੋਲੋਇੰਗ ਹੈਗੀ ਕਿ ਤੁਸੀਂ ਇੱਧੇ ਸਾਡੇ ਘਰੇ ਆ ਜਾਓ ਇੱਥੇ ਆ ਜਾਓ ਉੱਥੇ ਆ ਜਾਓ ਮੈਂ ਤੁਹਾਡੇ ਇੱਧਾ ਮਿਲਦਾ ਉੱਧਾ ਮਿਲਦਾ ਤੇ ਬਾਅਦ ਚ ਕੁਛ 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 ਤਾਂ ਯੂਟਿਊਬਰ ਜਿਹਨਾਂ ਦੀ ਇਹੋ ਜਿਹੀ ਰਿਕਾਰਡਿੰਗ ਵੀ ਆ ਜਿਨ੍ਹਾਂ ਨੇ ਬਾਅਦ ਚ ਉਹ ਚੀਜ਼ ਤੋਂ ਡਰਾਇਆ ਵੀ ਜਿਨ੍ਹਾਂ ਨੇ ਬਾਅਦ ਚ ਉਹ ਚੀਜ਼ ਤੋਂ ਡਰਾਇਆ ਵੀ ਜਿਨ੍ਹਾਂ ਨੇ ਬਾਅਦ ਚ ਉਹ ਚੀਜ਼ ਤੋਂ ਡਰਾਇਆ ਵੀ ਕਿ ਓਕੇ ਹੁਣ ਇਹਦਾ ਲੈ ਜਾ ਤਾਂ ਸਾਡੇ ਜੇ ਇਹਦੀ ਚੀਜ਼ ਨਹੀਂ ਹੋਊਗੀ ਤਾਂ ਫਿਰ ਆਪਾਂ ਦੱਸ ਦੇ ਤੈਨੂੰ ਫਿਰ ਆਪਾਂ ਕਰਦੇ ਹਾਂ ਕੁਝ ਪਰ ਚਲੋ ਇੱਕ ਯੂਟਿਊਬਰ ਤਾਂ ਮਾਰਨ ਤੱਕ ਵੀ ਗਿਆ ਚਲੋ ਉਹਨੂੰ ਆਪਣੇ ਕਰਮਾਂ ਤੇ ਬਹੁਤ ਖੁਸ਼ ਆ ਵੀਰੇ ਬਹੁਤ ਟਾਟਾ ਹੈ ਮੈਂ ਕਹਿੰਨਾ ਮੇਨੂੰ YouTube ਤੇ ਰੋਣ ਕਾ ਲੱਗ ਜਾਣਗੀਆਂ ਤੇ ਰੋਣ ਕਾ ਮੈਂ ਇਹਨੂੰ ਰੋਣ ਕਾ ਹੀ ਕਰਾਂਗਾ ਕਿਉਂਕਿ ਸੱਚ ਲੋਕਾਂ ਦੇ ਸਾਹਮਣੇ ਆ ਰਹੇ ਨੇ ਤੇ ਸੱਚ ਜ਼ਰੂਰੀ ਨੇ ਬਹੁਤ ਜ਼ਰੂਰੀ ਨੇ ਸਾਰਾ ਕੁਝ ਸਾਡੀ ਵੀ ਜਦ ਸਾਡੇ ਵੀ ਸਾਡੇ ਜਿਹੜੀ ਗਲਤੀਆਂ ਨੇ ਨਾ ਜਦੋਂ ਲੱਕੀ ਨੜ ਤੇ ਲੈ ਕੇ ਹੁੰਦੇ ਸੀ ਤਾਂ ਆਪਾਂ ਨੂੰ ਸੈਪਰ ਕਰਦੇ ਸੀ ਮੈਂ ਵੀ ਮੰਨੇ ਆਪਣੀ ਗਲਤੀਆਂ ਬਹੁਤ ਵਾਰ ਨੜ ਤੇ ਕਿ ਵੀਰੇ ਮੈਂ ਇੱਥੇ ਗਲਤੀ ਸੀ ਮੈਂ ਇੱਥੇ ਗਲਤੀ ਮੈਂ ਮੰਨੇ ਆ ਤੇ ਮੰਨਣ ਵਾਲਾ ਬੰਦਾ ਸਭ ਤੋਂ ਵੱਡਾ ਹੁੰਦਾ ਪਰ ਜੇ ਤੁਸੀਂ ਫੇਰ ਵੀ ਉਹਨੂੰ ਸੱਚਾ ਝੂਠੇ ਨੂੰ ਸੱਚ ਪਾਈ ਜਾਓਗੇ ਨਾ ਤਾਂ ਫਿਰ ਲੋਕੀ ਨਹੀਂ ਛੱਡਦੇ ਜਿਹੜੇ ਆ ਦੇਖਣ ਆਲੇ ਆ ਨਾ ਜਿਹੜੇ ਤੁਹਾਨੂੰ ਫੋਲੋ ਕਰਦੇ ਜਿਹੜੇ ਤੁਹਾਡਾ ਘਰ ਚਲਾ ਰਹੇ ਜਿਹਦੇ ਨਾਲ ਸਿਰ ਤੇ ਪ੍ਰਮੋਸ਼ਨਾਂ ਕਰਦੇ ਹੋ ਜਿਹਨਾਂ ਸਿਰ ਤੇ ਤੁਸੀਂ థਾਈਲੈਂਡ ਇੰਡੋਨੇਸ਼ੀਆ ਸਾਰਾ ਜਗ੍ਹਾ ਘੁੰਮਦੇ ਹੋ ਬਾਕੀ ਇਸ਼ਾਰਾ ਪਹੁੰਚ ਗਿਆ ਤੇ ਇਹ ਗੱਲ ਜ਼ਰੂਰੀ ਵੀ ਸੀ ਇਸ ਟਾਈਮ ਭਾਵੇਂ ਜਿਹੜੇ ਲੋਕਾਂ ਨੂੰ ਸਤਸੰਗ ਨਹੀਂ ਪਸੰਦ ਆਉਂਦਾ ਉਸ ਆਏ ਕਹ ਸਕਦੇ ਨੇ ਕਿ ਇਹ ਚੀਜ਼ ਨਹੀਂ ਜ਼ਰੂਰੀ ਪਰ ਇਹ ਚੀਜ਼ ਜ਼ਰੂਰੀ ਵੀ ਸੀ ਇਸ ਟਾਈਮ ਇਹ ਚੀਜ਼ ਜਿਹੜੇ ਬੰਦੇ ਸਮਝਦਾਰ ਨੇ ਨਾ ਜਿਹੜੇ ਸਮਝਦਾਰ ਨੇ ਭੈਣਾ ਵੀਰ ਜਿਹੜੇ ਸਮਝਦਾਰ ਆ ਉਹ ਸਮਝ ਗਏ ਸਮਝਦੇ ਨੇ ਕਿ ਹਾਂ ਜੋ ਆਪਾਂ ਇਹ ਕੀਤਾ ਇਹਦੇ ਵਿੱਚ ਭੜਾ ਹੀ ਜਾ ਬਹੁਤ ਲੋ ਸਮੇਂ ਨੇ ਸਮੇਂ ਨੇ ਬੜੇ ਕਪਲ ਛੋਟੇ ਛੋਟੇ ਨਿਆਣੇ ਜਾਂ ਕੁਛ ਸਮੇਂ ਨੇ ਕਿ ਆਹ ਰੀਅਲ ਲਾਈਫ ਆ ਤੇ ਦੂਜੀ ਗੱਲ ਅਸੀਂ ਕਿਹਦਾ ਘਰ ਬਚਾਇਆ ਵਾ ਤੋੜਿਆ ਨਹੀਂ ਗਾ ਇੱਕ ਬੰਦੇ ਨੂੰ ਧੋਖੇ ਚੋਂ ਕੱਢਿਆ ਵਾ ਪਰਸਨਲ ਵੀ ਪਰਸਨਲ ਵੀ ਬਹੁਤ ਵਾਰ ਕੋਸ਼ਿਸ਼ ਕੀਤੀ ਪਰਸਨਲ ਵੀ ਇੱਕ ਬੰਦੇ ਨੂੰ ਧੋਖੇ ਚੋਂ ਕੱਢਿਆ ਅਸੀਂ ਪਾਇਆ ਨਹੀਂ ਕਿਸੇ ਨੂੰ ਲੈ ਕੇ ਕਿਸੇ ਨੂੰ ਖਰਾਬ ਨਹੀਂ ਕੀਤਾ ਕਿ ਇਹਨੂੰ ਕੋਈ ਬੰਦੇ ਨੇ ਧੋਖੇ ਚੋਂ ਕੱਢਿਆ ਤੇ ਜੇ ਬੰਦੇ ਨੇ ਹਜੇ ਵੀ ਧੋਖੇ ਚ ਰਹਿਣਾ ਉਹਦੀ ਮਰਜ਼ੀ ਆ ਤੂੰ ਜਿਹੜੇ ਲੋਕਣ ਹਜੇ ਧੋਖੇ ਚ ਰਹਿਣਾ ਉਹਨਾਂ ਦੀ ਮਰਜ਼ੀ ਆ ਪਰ ਮੈਂ ਸੱਚੀ ਕਹਿੰਦਾ ਵੀਰੇ ਮੈਂ ਤੀਜੇ ਪਾਰਟ 'ਚ ਮਕਾਉਣ ਲੱਗਾ ਸੀਗਾ ਤੇ ਮੈਂ ਤੀਜੇ ਪਾਰਟ 'ਚ ਹਜੇ ਵੀ ਮਂਗਾਉਣਾ ਮੈਨੂੰ ਲੱਗਦਾ ਪਰ ਇਹੇ ਨਾ ਕੋਈ ਸੋਚੇ ਕਿ ਫਿਰ ਤੀਜੇ ਪਾਰਟ 'ਚ ਤਾਂ ਮੈਂ ਫਿਰ ਮਤਲਬ ਕਿ ਮਕਾਹ ਤਾਂ ਮੈਂ ਦਊਂਗਾ ਤੀਜੇ ਪਾਰਟ 'ਚ ਫਿਰ ਵੀ ਫਿਰ ਉਹ ਧੂਣਾ ਪੱਟ ਕੇ ਮਂਗਾਉਂਗਾ ਜਿਹੜੀ ਮੈਂ ਸੋਚਿਆ 15-20 ਮਿੰਟ ਦੀ ਵੀਡੀਓ ਮੈਂ 33-40 ਮਿੰਟ ਤੱਕ ਮਕਾਉਂਗਾ ਤੇ ਐਂਡ 'ਤੇ ਫਿਰ ਜਿਹੜੇ-ਜਿਹੜੇ ਵੀ ਬੰਦੇ ਹੋਰ ਨੇ ਜਿਹੜੇ-ਜਿਹੜੇ ਯੂਟਿਊਬਰ ਮੈਨੂੰ ਪਤਾ ਹੀ ਐ ਮੈਨੂੰ ਪਤਾ ਲੱਗ ਗਿਆ ਇਹਨਾਂ ਦੇ ਵਿੱਚ ਕਿਹੜੇ-ਕਿਹੜੇ ਨੂੰ ਮੈਸੇਜ ਆਏ ਨੇ ਕਿਹੜੇ-ਕਿਹੜੇ ਫਿਰ ਸਾ ਆਸਟ੍ਰੇਲੀਆ ਤੋਂ ਲੈ ਕੇ ਇੱਥੇ ਤੱਕ ਨਿਊਜ਼ੀਲੈਂਡ ਤੋਂ ਸਾਰੇ ਜਿੰਨੇ ਵੀ ਕੈਨੇਡਾ ਕਨੂਡਾ ਦੇ ਵਿੱਚ ਜਿੰਨੇ ਨੇ ਤੇ ਇੰਡੀਆ ਦੇ ਵੀ ਨੇ ਜਿਹੜੇ ਵੈਸੇ ਤਾਂ ਕਹ ਰਹੇ ਨੇ ਵੀਰੇ ਬਹੁਤ ਹੱਤ ਕਰਾਤੀ ਪਰ ਵਿੱਚੋਂ ਜੋ ਡਰਨ ਵਾਸਤੇ ਮੈਸੇਜ ਬਸ ਕਰਦੇ ਨੇ ਕਿ ਸਾਡਾ ਕੁਝ ਆ ਸਾਡਾ ਕੁਝ ਥਾਂ ਬਾ ਥਾਂ ਬਾ ਥਾਂ ਬਾ ਹੀ ਹੁੰਦਾ ਮਤਲਬ ਰੁਕੋ ਰੁਕਣਾ ਬਹੁਤ ਕੁਝਾ ਬਹੁਤ ਕੁਝਾ ਅੱਜ ਮੈਂ ਰਿਕਾਰਡਿੰਗ ਪੂਣੀ ਸੀਗੀ ਪਰ ਮੈਨੂੰ ਲੱਗਦਾ ਮੈਂ ਗਲਤ ਅਗਰ ਵੇਟ ਕਰੂੰਗਾ ਰਿਕਾਰਡਿੰਗ ਦੀ ਕਿਉਂਕਿ ਉਹ ਰਿਕਾਰਡਿੰਗ ਵੈਸੇ ਉਹ ਚਾਦਾ ਪਾਰਟ ਸਾਪਾਂ YouTube ਤੇ ਪਾਈ ਦਿੱਤਾ ਸੀਗਾ ਪਰ ਉਹ ਬਾਕੀ ਰਿਕਾਰਡਿੰਗ ਹੱਲ ਪਾਵਾਂਗੇ ਮੇਰਾ ਮੇਨ ਫਾਤਰ ਵੀਡੀਓ ਦਾ ਅਗਲਾ 파ਰਟ ਦੇ ਕੇ ਤੇ ਮਤਲਬ ਕਿ ਗੁੱਡ ਕਰਾਂ ਤੇ ਮੈਂ ਕਹਿੰਦਾ ਹਰ ਇੱਕ ਨੂੰ ਆਪਣਾ ਹੱਕ ਰੱਖੰਦਾ ਹਰ ਇੱਕ ਨੂੰ ਹੱਕ ਆ ਆਪਣਾ ਪੱਖ ਰੱਖੰਦਾ ਹਰ ਬੰਦਾ ਆਪਣਾ ਪੱਖ ਰੱਖ ਸਕਦਾ ਕਿਸੇ ਨੂੰ ਭੱਜਣ ਤੋਂ ਨਹੀਂ ਜਾਂ ਸੋਸ਼ਲ ਮੀਡੀਆ ਤੋਂ ਸਾਰਿਆਂ ਨੂੰ ਸੋਸ਼ਲ ਮੀਡੀਆ ਤੇ ਆ ਕੇ ਆਪਣਾ ਪੱਖ ਦੋ ਜਿਹੜੇ ਜਿਹੜੇ ਬੰਨੇ ਇਨਵੋਲਵ ਨੇ ਤੇ ਮੈਂ ਕਹਿੰਦਾ ਜਿੰਨੇ ਬੰਦੇ ਦਾ ਨਾਮ ਲਏ ਨੇ ਇਹ ਤਾਂ ਬਸ ਉੱਪਰਲੀ ਲੇਅਰ ਨੇ ਉੱਪਰਲੀ ਲੇਅਰ ਥੱਲੇ ਇਨਵੋਲਵਮੈਂਟ ਜਿਹੜੀ ਜਿਹੜੇ ਬੰਦਿਆਂ ਦੀ ਹੈਗੀ ਮੈਨੂੰ ਵੀ ਪਤਾ ਤੇ ਮੈਂ ਚਾਹੁੰਦਾ ਕਿ ਉਹਨਾਂ ਬਾਰੇ ਇਨਵੈਸਟੀਗੇਸ਼ਨ ਦੂਜੇ ਤਰੀਕੇ ਨਾਲ ਹੋਵੇ ਇਦਾਂ ਨਾ ਹੋਵੇ ਸੋਸ਼ਲ ਮੀਡੀਆ ਇੱਕ ਉਹ ਜਿਹੜਾ ਕਹਿੰਦੇ ਕੀੜੇ ਮਕੋੜੇ টাইਪ ਦੇ ਬੰਦੇ ਇਹ ਮੈਂ ਜਿਹੜੇ ਉੱਤੇ ਵਾਲੇ ਜਿਹਨਾਂ ਉਹ ਸੈਕਰਡ ਗੇਮਸ ਸੈਕਰਡ ਗੇਮਸ ਤੇ ਸਾਡੇ ਲੋਕ ਨਾ ਕੀੜੇ ਮਕੋੜੇ ਤੁੱਤੇ ਵਾਲੇ ਬੰਦੇ ਤਾਂ ਹੋਰ ਨੇ ਹੋਰ ਵੀ ਯੂਟਿਊਬਰ ਬਹੁਤ ਨੇ ਬਹੁਤ ਨੇ ਮੈਂ ਤੁਹਾਨੂੰ ਪਹਿਲੇ ਦੱਸਿਆ ਇੱਕ ਬੰਦਾ ਕਰਮਾਂ ਦੀ ਆਪਣੀ ਸੱਚਾ ਭੁਗਤੂ ਵੀ ਰਿਹਾ ਤੇ 2 ਸਾਲ ਚ ਮੈਂ ਮੈਨੂੰ ਪਤਾ ਹੈ ਕਿ ਕਿੰਨਾ ਕਿੰਨਾ ਕਿਤਾ ਮੈਂ ਕਿਤੇ ਕਿਤੇ ਪ੍ਰੂਫ ਕੱਢੇ ਨਾ ਚੀਜ਼ਾਂ ਦੇ ਤੇ ਧੂਣਾ ਪੜਦਾਂਗੇ ਮਹੀਨਾ ਨਹੀਂ ਮੈਂ ਕਹਿੰਦਾ ਰੌਣਕਾ ਰੌਣਕਾ ਹੀ ਗਿਆ ਸਦਿਆ ਨੂੰ ਆਪਾਂ ਯੂਟਿਊਬ ਪੂਰਾ ਹੈਂਗ ਕਰ ਦਾਂਗੇ ਇਹ ਚੀਜ਼ ਵੱਲ ਸਾਰਿਆਂ ਦਾ ਹੀ ਧਿਆਨ ਹੋ ਗਿਆ ਤੇ ਜਿਹੜੇ ਲੋਕ ਸਮਝਦਾਰ ਨੇ ਜਿਹੜੇ ਲੋਕ ਸਮਝਦੇ ਨੇ ਉਹ ਲੋਕਾਂ ਨੂੰ ਪਤਾ ਕਿ ਕੀ ਚੀਜ਼ ਸਹੀ ਹੋ ਰਹੀ ਆ ਜਿਹਨਾਂ ਨੇ ਨਹੀਂ ਸਮਝਦੇ ਉਹ ਵੀਰੇ ਆਪਣੇ ਤਨੂੰ ਆਪਣੀ ਸੋਚ ਨੂੰ ਮੁਬਾਰਕ ਮੈਨੂੰ ਆਪਣੀ ਸੋਚ ਨੂੰ ਮੁਬਾਰਕ ਲੋਕਾਂ ਨੂੰ ਆਪਣੀ ਸੋਚ ਨੂੰ ਮੁਬਾਰਕ ਬਸ ਇਹ ਕਹੂੰਗਾ ਕਿ ਹਰ ਕੋਈ ਆਪਣਾ ਹੱਕ ਰੱਖੇ ਪਰ ਗਲਤੀ ਮੰਨਣੀ ਸਭ ਤੋਂ ਵੱਡੀ ਚੀਜ਼ ਆ ਗਲਤੀ ਮੰਨ ਕੇ ਤੁਸੀਂ ਆਪਣਾ ਘਰ ਫਿਰ ਬਚਾ ਵੀ ਸਕਦੇ ਹੋ ਗਲਤੀ ਸੁਧਾਰ ਕੇ ਤੁਸੀਂ ਆਪਣਾ ਘਰਦਾਰ ਬਚਾ ਵੀ ਸਕਦੇ ਹੋ ਨਹੀਂ ਤਾਂ ਤੁਹਾਡਾ ਘਰ ਤਾਂ ਸੱਚੀ ਕਹਿੰਦਾ ਉਹ ਕਿ ਸਮਝਦਾਰਨ ਜਿਹੜਾ ਘਰ ਟੁੱਟਣਾ ਸੀ ਉਹ ਤਾਂ ਉਦੋਂ ਹੀ ਟੁੱਟ ਗਿਆ ਸੀਗਾ ਜਿੱਦਨ ਤੁਸੀਂ ਬਾਦਮ ਅਹੀ ਗੱਲਾਂ ਨੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਰਿਕਾਰਡਿੰਗ ਦੇ ਨਾਲ ਤੇ ਜਿਹੜੇ ਜਿਹੜੇ ਭਰਾ ਪੈਨਾ ਸਪੋਰਟ ਕਰ ਰਹੇ ਨੇ ਉਹਨਾਂ ਲਈ ਬਹੁਤ ਬਹੁਤ ਥੈਂਕ ਯੂ ਤੇ ਜਿਹੜੇ ਨਹੀਂ ਸਪੋਰਟ ਕਰ ਰਹੇ ਕੋਈ ਨਾ ਸ਼ਾਇਦ ਤੁਹਾਨੂੰ ਟਾਈਮ ਨਾ ਥੋੜਾ ਲੱਗੇ ਪਤਾ ਜਾਂ ਤੁਹਾਨੂੰ ਜਿਹੜੀ ਤੁਹਾਡੀ ਵੀ ਸੋਚ ਹੋਵੇ ਉਹ ਵੀ ਬਹੁਤ ਈਆ ਤੁਹਾਨੂੰ ਵੀ ਕਿਉਂਕਿ ਆਪਣੇ ਸਬਸਕ੍ਰਾਈਬਰਸ ਆਪਣੇ ਫੋਲੋਅਰਸ ਜਾਂ ਸਾਨੂੰ ਦੇਖਣ ਵਾਲੇ ਸਭ ਤੋਂ ਉੱਤੇ ਨੇ ਉਹਨਾਂ ਦੀ ਇੱਜ਼ਤ ਸਭ ਤੋਂ ਉੱਤੇ ਆ ਤੁਹਾਨੂੰ ਜੋ ਵੀ ਤੁਸੀਂ ਸੋਚ ਰਹੇ ਹੋ ਇਸ ਸਾਰੀ ਕੌਂਟਰੋਵਰਸੀ ਬਾਰੇ ਤੁਹਾਨੂੰ ਜੋ ਵੀ ਤੁਸੀਂ ਸੋਚਦੇ ਹੋ ਮੰਨਣਾ ਵਧੀਆ ਸੋਚਦੇ ਹੋਗੇ ਕਿ ਹਰ ਬੰਦਾ ਆਪਣੀ ਥਿੰਕਿੰਗ ਨਾਲ ਸੋਚਦਾ ਹੈ ਮਿਲਦੇ ਆ ਜਲਦੀ ਸਤਿ ਸ੍ਰੀ ਅਕਾਲ ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ ਧੰਨਵਾਦ